ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਬਚਨ ਕੀਤੇ ਸਨ ਵੀ ਰਾਮਦਾਸ ਗੁਰਮੁਖੋਂ ਉਚਾਰਾ, ਅਨ ਸਿੱਖ ਸ਼ਾਲੋ ਮਮ ਪਿਆਰਾ, ਇਹ ਗੁਰਸਿੱਖੀ ਕੋਤਵਾਲ, ਖਰੇ ਖੋਟੇ ਕੀ ਕਰੇ ਸੰਭਾਲ। ਉਥੇ ਹੀ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਨੇ ਸ਼ਾਲੋ ਸ਼ਰਧਾ ਵਿੱਚ ਅਤੁੱਲ ਮੇਰਾ ਪਰਮ ਪਿਆਰਾ ਹੈ ਦੀ ਵਿਚਾਰ ਦਿੱਤੀ। ਉਥੇ ਹੀ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਨੇ ਭਾਈ ਸ਼ਾਲੋ ਜੀ ਦਾ ਅੰਤਮ ਸੰਸਕਾਰ ਆਪਣੇ ਹੱਥੀਂ ਕੀਤਾ ਹੈ। ਵਾਹਿਗੁਰੂ ਸਾਹਿਬ ਜੀ। ਧੰਨ ਵਾਹਿਗੁਰੂ ਸਾਹਿਬ ਜੀ। ਸੇਵਕ ਸਿੱਖ ਪੂਜਣ ਸਭ ਆਵਹਿ, ਸੇਵਕ ਸਿੱਖ ਪੂਜਣ ਸਭ ਆਵਹਿ, ਸਭ ਗਾਵਹਿ ਹਰ ਹਰ ਊਤਮ ਬਾਣੀ। ਗਾਵਿਆ ਸੁਣਿਆ ਤਿਨ ਕਾ ਹਰ ਥਾਇ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਗਾਵਿਆ ਸੁਣਿਆ ਤਿਨ ਕਾ ਹਰ ਥਾਇ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਇਹ ਪਾਵਨ ਅੰਮ੍ਰਿਤ ਬਚਨ ਧੰਨ ਗੁਰੂ ਰਾਮਦਾਸ ਪਿਤਾ ਜੀ ਮਹਾਰਾਜ ਧਨਾਸਰੀ ਰਾਗ ਦੇ ਵਿੱਚ ਸੱਚੇ ਪਾਤਸ਼ਾਹ ਬਖਸ਼ਿਸ਼ ਕਰਦੇ ਨੇ। ਸੇਵਕ ਸਿੱਖ ਪੂਜਣ ਸਭ ਆਵਹਿ, ਸਭ ਗਾਵਹਿ ਹਰ ਹਰ ਊਤਮ ਬਾਣੀ, ਗਾਵਿਆ ਸੁਣਿਆ ਤਿਨ ਕਾ ਹਰ ਥਾਇ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਬਾਣੀ। ਗੁਰੂ ਰਾਮਦਾਸ ਪਿਤਾ ਜੀ ਕਿ ਪਾਤਸ਼ਾਹ ਜੀਆਂ ਦੇ ਚਰਨਾਂ 'ਚ ਜਗਿਆਸੂ ਨੇ ਬੇਨਤੀ ਕੀਤੀ ਕਿ ਪਾਤਸ਼ਾਹ, ਬਹੁਤ ਸਾਰੇ ਸਿੱਖ ਆਉਂਦੇ ਨੇ ਤੁਹਾਡੇ ਕੋਲ, ਤੁਹਾਡੇ ਦਰਬਾਰ ਦੀਆਂ ਹਾਜ਼ਰੀਆਂ ਭਰਦੇ ਨੇ, ਕੋਈ ਬਾਣੀ ਪੜ੍ਹਦਾ, ਕੋਈ ਸੇਵਾ ਕਰਦਾ ਹੈ, ਸੱਚੇ ਪਾਤਸ਼ਾਹ ਜੀ ਕੋਈ ਬਾਣੀ ਸੁਣਦਾ ਹੈ, ਤੁਹਾਡੀ ਖੁਸ਼ੀ ਕਿੰਨਾਂ ਦੇ ਉੱਤੇ ਹੈ? ਤੇ ਗੁਰੂ ਸਾਹਿਬ ਜੀ ਨੇ ਪਿਆਰ ਦਿੱਤਾ, ਕਹਿਣ ਲੱਗੇ ਬਹੁਤ ਸਾਰੇ ਸਰੀਰ ਆਉਂਦੇ ਨੇ, ਬਹੁਤ ਸਾਰੇ ਸਿੱਖ ਆਉਂਦੇ ਨੇ, ਮੇਰੀ ਖੁਸ਼ੀ ਉਹਨਾਂ ਉੱਤੇ ਹੈ ਜਿਹੜੇ ਇਸ ਬਾਣੀ ਨੂੰ, ਇਸ ਬਚਨਾਂ ਨੂੰ ਸੱਤ ਸੱਤ ਕਰਕੇ ਮੰਨਦੇ ਨੇ। ਕਹਿਣ ਤੋਂ ਭਾਵ ਜਿਹੜੇ ਬਾਣੀ ਅਨੁਸਾਰ ਜੀਵਨ ਬਤੀਤ ਕਰਨਾ ਸ਼ੁਰੂ ਕਰ ਦਿੰਦੇ ਹਨ। ਕਿਉਂ? ਕਿਉਂਕਿ Guru Granth Sahib is a way of life. ਬਾਣੀ ਜਿਹੜੀ ਹੈ ਸਾਡੇ ਜੀਵਨ ਲਈ ਇੱਕ ਚਾਨਣ ਮੁਨਾਰਾ ਹੈ, ਚਾਨਣ ਮੁਨਾਰਾ। ਹੁਣ ਜਦੋਂ ਤੁਸੀਂ ਗੁਰਸਿੱਖਾਂ ਦਾ ਜੀਵਨ ਵੇਖੋਗੇ, ਵੇਖੋ ਆਪਾਂ ਨਾ ਧੰਨ ਗੁਰੂ ਧੰਨ ਗੁਰੂ ਪਿਆਰੇ, ਬਹੁਤ ਸਾਰੇ ਗੁਰੂ ਕੇ ਲਾਲ ਨੇ, ਗੁਰੂ ਕੇ ਪਿਆਰੇ ਨੇ। ਸਿੱਖ ਇਤਿਹਾਸ, ਗੁਰ ਇਤਿਹਾਸ ਦੇ ਅੰਦਰ ਬਹੁਤ ਸਾਰੇ ਮਰਜੀਵੜੇ ਸਿੱਖ ਸ਼ਰਧਾਲੂ ਪੈਰੋਕਾਰ ਤੁਹਾਨੂੰ ਮਿਲਣਗੇ। ਕੋਈ ਪਿਆਰੇ ਨੇ ਸੇਵਾ ਦੀ ਸ਼ਿਖਰ ਕਰ ਦਿੱਤੀ, ਕਿਸੇ ਪਿਆਰੇ ਨੇ ਸਿਮਰਨ ਦੀ ਸ਼ਿਖਰ ਕਰ ਦਿੱਤੀ, ਕਿਸੇ ਪਿਆਰੇ ਨੇ ਜੋ ਸ਼ਹਾਦਤਾਂ ਦੀ ਗੱਲ ਚੱਲੀ ਤੇ ਉਹ ਸ਼ਹਾਦਤਾਂ ਦੇ ਵਿੱਚ ਤਨ ਤੇ ਤਸੀਹੇ ਝੱਲਣ ਦੀ ਸ਼ਿਖਰ ਕਰ ਦਿੱਤੀ। ਤੁਸੀਂ ਇਤਿਹਾਸ ਦੇ ਉਹਨਾਂ ਪੰਨਿਆਂ ਤੋਂ ਜਾਣੂ ਹੁੰਦੇ ਹੋ। ਇਹ ਗੁਰੂ ਦੀ ਅਸੀਸ ਹੈ, ਗੁਰੂ ਦੀ ਰਹਿਮਤ ਹੈ। ਕਿਤੇ ਸਾਨੂੰ ਭਾਈ ਮਨੀ ਸਿੰਘ ਜੀ ਬੰਦ ਬੰਦ ਕਤਾਉਂਦੇ ਦਿਖਦੇ ਨੇ, ਕਿਤੇ ਸਾਨੂੰ ਭਾਈ ਤਾਰੂ ਸਿੰਘ ਜੀ ਖੋਪੜ ਲਹਾਉਂਦੇ ਦਿਖਦੇ ਨੇ, ਸ਼ਹਾਦਤਾਂ ਜਿਹੜੀਆਂ ਨੇ ਸ਼ਿਖਰ ਨੇ ਇਹ ਤਸੀਹੇ ਝੱਲੇ ਜਾ ਰਹੇ ਨੇ। ਕਿਤੇ ਸਾਨੂੰ ਭਾਈ ਮਤੀ ਦਾਸ ਜੀ ਦਿਖਦੇ ਨੇ, ਸੀਸ ਤੇ ਆਰਾ ਚੜ੍ਹਦਾ, ਕਿਤੇ ਭਾਈ ਸਤੀ ਦਾਸ ਦੇ ਰੂਹ ਵਿੱਚ ਜਿਉਂਦੇ ਨੂੰ ਸਾੜ ਕੇ ਲਪੇਟ ਕੇ ਸਾੜਤਾ ਜਾਂਦਾ ਹੈ, ਤੇ ਕਿਤੇ ਭਾਈ ਦਿਆਲਾ ਜੀ ਦੇਗਾਂ ਵਿੱਚ ਉਬਲਦੇ ਦਿਖਦੇ ਨੇ ਬਹੁਤ ਸਾਰੇ, ਕਿਤੇ ਸ਼ਾਹਬਾਗ ਸਿੰਘ ਸੁਬੇਗ ਸਿੰਘ ਦਿਖਦੇ ਨੇ ਜਿਹੜੇ ਚੜਖੜੀਆਂ ਤੇ ਚੜ੍ਹ ਗਏ, ਅਕਾਲ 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 ਗੂੰਜਦੇ ਰਹੇ। ਅੱਜ ਜਿਹੜੀ ਸਿੱਖਾਂ ਦੀ ਰਤਨਮਾਲਾ ਕਹਿ ਲਓ, ਸਿੱਖਾਂ ਦੀ ਘਾਲਣਾ ਕਮਾਈ ਕਹਿ ਲਓ, ਉਸ ਘਾਲਣਾ ਕਮਾਈ ਵਿੱਚ ਜਿਨ੍ਹਾਂ ਪਿਆਰਿਆਂ ਨੇ ਬੜੀ ਸੱਚੇ ਪਾਤਸ਼ਾਹ ਜੀ ਦੀ ਸੇਵਾ ਕੀਤੀ ਹੈ, ਅੱਜ ਉਸ ਲੜੀ ਦੇ ਤਹਿਤ ਇੱਕ ਗੁਰਸਿੱਖ ਪਿਆਰੇ ਜਿਨ੍ਹਾਂ ਨੂੰ ਆਪਾਂ ਇਤਿਹਾਸ ਦੇ ਪੰਨਿਆਂ ਦੇ ਵਿੱਚ ਭਾਈ ਸ਼ਾਲੋ ਜੀ ਕਹਿ ਕੇ ਚੇਤੇ ਕਰਦੇ ਹਾਂ। ਭਾਈ ਸ਼ਾਲੋ ਜੀ, ਭਾਈ ਸ਼ਾਲੋ ਜੀ ਦਾ ਜਨਮ ਦੌਲਾ ਕਿੰਗਰਾ ਪਿੰਡ ਹੈ ਜੀ ਮਾਲਵੇ ਦੇ ਵਿੱਚ ਮੁਕਤਸਰ ਦੇ ਨਜ਼ਦੀਕ, ਜਿੱਥੇ ਕਿ ਉਨੱਤੀ ਸਤੰਬਰ ਨੂੰ ਪੰਦਰਾਂ ਸੌ ਚੁਰੰਜਾ ਈਸਵੀ ਦੇ ਵਿੱਚ ਹੁੰਦਾ ਹੈ। ਔਰ ਕੁਝ ਸਮੇਂ ਬਾਅਦ ਉਹ ਪਿੰਡ ਜਿਹੜਾ ਉੱਜੜ ਜਾਂਦਾ ਹੈ ਤੇ ਇਹਨਾਂ ਦੇ ਮਾਤਾ ਪਿਤਾ ਅੰਮ੍ਰਿਤਸਰ ਤੋਂ ਤੁਸੀਂ ਜਦੋਂ ਤਕਰੀਬਨ ਦਸ ਬਾਰਾਂ ਕਿਲੋਮੀਟਰ ਦੀ ਦੂਰੀ ਦੇ ਉੱਤੇ ਮਜੀਠਾ ਕਸਬਾ ਹੈ, ਉੱਥੇ ਇਹ ਆਪਣੀ ਰਿਹਾਇਸ਼ ਕਰ ਲੈਂਦੇ ਨੇ। ਹੁਣ ਜਿਹੜੇ ਮਾਤਾ ਪਿਤਾ ਨੇ ਇਹ ਸਖੀ ਸਰਵਰ ਸਖੀ ਸੁਲਤਾਨੀਏ ਦੇ ਚੇਲੇ ਹਨ, ਉਹਨੂੰ ਮੰਨਣ ਵਾਲੇ ਨੇ। ਔਰ ਕੇਰਾਂ ਚੱਕ ਗੁਰੂ ਗੁਰੂ ਰਾਮਦਾਸ ਮਹਾਰਾਜ ਦੀ ਨਗਰੀ, ਜਿਹਦਾ ਨਾਮ ਚੱਕ ਗੁਰੂ ਹੈ, ਗੁਰੂ ਕਾ ਚੱਕ ਵੀ ਆਪਾਂ ਕਹਿੰਦੇ, ਚੱਕ ਗੁਰੂ ਵੀ ਕਹਿੰਦੇ ਹਾਂ। ਗੁਰੂ ਸਾਹਿਬ ਜੀ ਨੇ ਜਦੋਂ ਇਹ ਨਗਰੀ ਵਸਾਈ, ਇਹਨੂੰ ਗੁਰੂ ਕਾ ਚੱਕ ਕਿਹਾ ਜਾਂਦਾ ਹੈ। ਜਦੋਂ ਗੁਰੂ ਰਾਮਦਾਸ ਪਿਤਾ ਜੀ ਮਹਾਰਾਜ ਉਸ ਜਗ੍ਹਾ ਤੇ ਸੇਵਾ ਕਰਵਾ ਰਹੇ ਨੇ ਤੇ ਇਹ ਸੱਚੇ ਪਾਤਸ਼ਾਹ ਜੀ ਦੇ ਕੋਲ ਆਏ ਤੇ ਸਤਿਗੁਰ ਦੇ ਦਰ ਘਰ ਦੇ ਵਿੱਚ ਆ ਕੇ ਜੀ ਇਹਨਾਂ ਨੂੰ ਬੜੀ ਪ੍ਰਸੰਨਤਾ ਮਿਲੀ ਹੈ, ਬੜੀ ਖੁਸ਼ੀ ਮਿਲੀ। ਮੈਂ ਇੱਕ ਬੇਨਤੀ ਕਰਨੀ ਚਾਹੁੰਦਾ, ਵੇਖੋ ਤੁਸੀਂ ਗੁਰੂਆਂ ਦੇ ਇਤਿਹਾਸ ਵੀ ਦੇਖ ਲਓ ਤੇ ਗੁਰੂ ਕੇ ਸਿੱਖ ਦਾ ਇਤਿਹਾਸ ਚੱਲਣਾ ਨਾ ਜੀ, ਤੁਸੀਂ ਗੁਰੂ ਸਾਹਿਬ ਦਾ ਇਤਿਹਾਸ ਦੇਖੋ। ਭਾਈ ਲਹਿਣਾ ਜੀ ਪਹਿਲਾਂ ਦੇਵੀ ਉਪਾਸ਼ਕ ਨੇ, ਪਹਿਲਾਂ ਸੰਗ ਤੇ ਜਾਣ ਵਾਲੇ ਨੇ, ਪਰ ਕੇਰਾਂ ਇੱਕ ਵਾਰ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਦੀ ਸੰਗਤ ਮਿਲ ਗਈ, ਕਰਤਾਰਪੁਰ ਦੀ ਧਰਤੀ ਦਰਸ਼ਨ ਦੀਦਾਰ ਹੋਏ, ਵਿਚਾਰ ਚੱਲੀ, ਮਨ ਨੂੰ ਧੀਰਕ ਮਿਲੀ ਹੈ। ਇਹੋ ਜਿਹੀ ਖੇਡ ਬਣੀ ਕਿ ਇੱਕ ਵਾਰ ਕਰਤਾਰਪੁਰੇ ਆਏ ਗੁਰੂ ਨਾਨਕ ਸਾਹਿਬ ਜੀ ਦੇ ਕੋਲ ਤੇ ਗੁਰੂ ਨਾਨਕ ਦੇ ਘਰ ਦੇ ਜੋਗੇ ਹੀ ਹੋ ਗਏ, ਗੁਰੂ ਨਾਨਕ ਦੇ ਘਰ ਦੇ ਬਣ ਕੇ ਰਹਿ ਗਏ। ਗੁਰੂ ਨਾਨਕ ਦੇ ਘਰ ਦੀ ਸੇਵਾ ਵਿੱਚ ਇਹੋ ਜਿਹੇ ਲੱਗੇ ਕਿ ਇੱਕ ਦਿਨ ਫਿਰ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਲਹਿਣੇ ਸੇ ਅੰਗਦ ਕੀਆ, ਅੰਗਦ ਸੇ ਖੁਦਾ ਬਣਾ ਦਿਆ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਮਹਾਰਾਜ ਜੀ ਨੇ ਉਹਨਾਂ ਨੂੰ ਗੁਰਤਾ ਗੱਦੀ ਬਖਸ਼ ਦਿੱਤੀ। ਜਿਹੜੀ ਮੈਂ ਤੁਹਾਨੂੰ ਬੇਨਤੀ ਕਰਨ ਲੱਗਾ, ਭਾਈ ਸ਼ਾਲੋ ਜੀ ਉਹਨਾਂ ਦੇ ਜਿਹੜੇ ਪਿਤਾ ਜੀ ਹਨ, ਪਰਿਵਾਰ ਜਿਹੜਾ ਹੈ ਉਹ ਸਖੀ ਸਰਵਰੀਆਂ ਦੀ ਜਿਹੜੀ ਪੂਜਾ ਕਰਨ ਵਾਲਾ ਹੈ, ਪਰ ਜਿਸ ਦਿਨ ਗੁਰੂ ਰਾਮਦਾਸ ਪਾਤਸ਼ਾਹ ਜੀ ਮਹਾਰਾਜ ਜੀ ਦੇ ਕੋਲ ਆ ਗਏ ਤੇ ਫਿਰ ਇਸ ਘਰ ਦੇ ਹੀ ਬਣ ਕੇ ਰਹਿ ਗਏ। ਛੋਟੀ ਜਿਹੀ ਆਰਜਾ ਹੈ, ਜਿਸ ਵੇਲੇ ਭਾਈ ਸ਼ਾਲੋ ਜੀ ਵੀ ਨਾਲ ਆਏ ਸਨ ਤੇ ਭਾਈ ਸ਼ਾਲੋ ਜੀ ਫਿਰ ਸੇਵਾ ਵਿੱਚ ਲੱਗ ਗਏ, ਸੇਵਾ ਵਿੱਚ ਲੱਗ ਗਏ। ਤੇ ਵੇਖੋ ਇਸ ਦਰ ਘਰ ਦੀ ਵਡਿਆਈ ਹੈ ਜੀ, ਜਿਨ ਸੇਵਿਆ ਤਿਨ ਪਾਇਆ ਮਾਨ, ਨਾਨਕ ਗਾਵੀਐ ਗੁਣੀ ਨਿਧਾਨ। ਗੁਰੂ ਨਾਨਕ ਦੇ ਘਰ ਵਿੱਚ ਜਿਹੜਾ ਵੀ ਸੇਵਾ ਕਰਦਾ ਹੈ, ਜਿਹੜਾ ਵੀ ਸੰਗਤ ਕਰਦਾ ਹੈ, ਸੇਵਾ ਕਰਦਾ ਹੈ, ਬਾਣੀ ਪੜ੍ਹਦਾ ਹੈ, ਸੇਵਾ ਕਰਨੀ ਵੀ ਕਿਵੇਂ ਹੈ, ਆਪ ਗਵਾਏ ਸੇਵਾ ਕਰੇ ਤਾਂ ਕਿਛ ਪਾਏ ਮਾਨ। ਜਿਹੜਾ ਵੀ ਇਸ ਤਰੀਕੇ ਨਾਲ ਸੇਵਾ ਕਰਦਾ ਹੈ ਗੁਰੂ ਨਾਨਕ ਦੇ ਘਰ ਵਿੱਚ ਉਹਨੂੰ ਮਾਣ ਮਿਲਦਾ ਹੈ, ਵਡਿਆਈ ਮਿਲਦੀ ਹੈ। ਸੇਵਾ ਦੇ ਵਿੱਚੋਂ ਹੀ ਬਾਦਸ਼ਾਹੀਆਂ ਮਿਲਦੀਆਂ ਨੇ ਤੇ ਇਤਿਹਾਸ ਦੇ ਉਹ ਪੰਨੇ ਨੇ ਸਾਡੇ ਸਾਹਮਣੇ ਪ੍ਰਤੱਖ ਜ਼ਾਹਰਾ ਹੈ। ਉਹ ਛੋਟੀ ਜਿਹੀ ਉਮਰ ਦਾ ਯਤੀਮ ਬਾਲਕ ਭਾਈ ਜੇਠਾ, ਆਉਣ ਵਾਲਾ ਸਮਾਂ ਜਦੋਂ ਗੁਰੂ ਨਾਨਕ ਦੇ ਘਰ ਨਾਲ ਸਾਂਝ ਬਣੀ, ਗੁਰੂ ਅਮਰਦਾਸ ਸੱਚੇ ਪਾਤਸ਼ਾਹ ਦੀ ਸੰਗਤ ਕੀਤੀ ਤੇ ਇਹ ਸੇਵਾ ਕਰਦੇ ਹਨ, ਸਿਰ ਦੇ ਉੱਤੇ ਟੋਕਰੀ ਢੋਣੀ ਹੈ, ਟੋਕਰੀ ਧੋਂਦੇ ਹਨ, ਕਾਰ ਸੇਵਾ ਚੱਲਦੀ ਹੈ, ਮਿੱਟੀ ਨਾਲ ਸਰੀਰ ਲੱਥ-ਪੱਥ ਹੋ ਜਾਂਦਾ ਹੈ। ਤੇ ਕਿਸੇ ਨੇ ਕਈਆਂ ਨੇ ਆਖਣਾ ਵੀ ਇਸ ਤਰ੍ਹਾਂ ਲਿਬੜਿਆ ਪਿਆ ਹੈ, ਇਹ ਤਰੀਕੇ ਨਾਲ ਇਹ ਕਿੰਨੀ ਚਿੱਕੜ ਦੇ ਸਿੱਟੇ ਪਏ ਨੇ, ਪਰ ਉਹਨਾਂ ਭੋਲਿਆਂ ਨੂੰ ਪਤਾ ਕੋ ਨਹੀਂ ਅਸਲ ਵਿੱਚ ਇਹ ਚਿੱਕੜ ਦੇ ਸਿੱਟੇ ਨਹੀਂ, ਗੁਰਿਆਈ ਦਾ ਛਤਰ ਹੈ ਜਿਹੜਾ ਸੀਸ ਦੇ ਉੱਤੇ ਹੈ। ਇਹ ਟੋਕਰੀ ਨਹੀਂ, ਇਹ ਗੁਰਿਆਈ ਦਾ ਛਤਰ ਹੈ ਜਿਹਨਾਂ ਤੁਸੀਂ ਚਿੱਕੜ ਦੇ ਛਿੱਟੇ ਕਹਿ ਰਹੇ ਹੋ, ਅਸਲ ਵਿੱਚ ਇਹ ਗੁਰਿਆਈ ਦੇ ਛਿੱਟੇ ਹਨ। ਕੋਈ ਸੇਵਾ ਦੇ ਵਿੱਚੋਂ ਮਾਣ ਮਿਲਣਾ ਹੈ ਤੇ ਤੁਸੀਂ ਕਹੋ ਵੀ ਜੈਦੀਪ ਸਿੰਘ ਆਪਣੇ ਕੋਲੋਂ ਕਹੀ ਜਾਂਦਾ, ਨਹੀਂ, ਸੱਚੇ ਪਾਤਸ਼ਾਹ ਜੀ ਦੀ ਅੰਮ੍ਰਿਤ ਬਾਣੀ ਭੱਟਾਂ ਨੇ ਜ਼ਿਕਰ ਕੀਤਾ ਹੈ, ਜਿਨ ਸ਼ਬਦ ਕਮਾਏ ਪਰਮ ਪਦ ਪਾਇਓ, ਸੇਵਾ ਕਰਤ ਨਾ ਛੋਡਿਓ ਪਾਸ। ਉਸ ਸੇਵਾ ਦੇ ਵਿੱਚੋਂ, ਉਸ ਘਾਲਣਾ ਦੇ ਵਿੱਚੋਂ ਭਾਈ ਜੇਠਾ ਜੀ ਗੁਰੂ ਰਾਮਦਾਸ ਬਣੇ, ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰ ਕਹਾਵੈ। ਬੇਨਤੀ, ਅੱਜ ਭਾਈ ਸ਼ਾਲੋ ਜੀ ਦਾ ਪਰਿਵਾਰ ਜਦੋਂ ਆਇਆ, ਫਿਰ ਇਸ ਘਰ ਦੀ ਸੇਵਾ ਦੇ ਵਿੱਚ ਜੁੜ ਗਏ, ਭਾਈ ਸ਼ਾਲੋ ਜੀ ਜੁੜ ਗਏ ਤੇ ਇਹੋ ਜਿਹੀ ਸੇਵਾ ਕੀਤੀ ਹੈ। ਸਾਡੇ ਪੁਰਾਤਨ ਗ੍ਰੰਥਾਂ ਦੇ ਵਿੱਚ ਜ਼ਿਕਰ ਮਿਲਦਾ ਹੈ, ਬੜੀ ਘਾਲਣਾ ਕਮਾਈ ਕੀਤੀ ਜੀ, ਬੜੀ ਸੇਵਾ ਕੀਤੀ ਹੈ ਭਾਈ ਸ਼ਾਲੋ ਜੀ ਨੇ। ਤੇ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਮਹਾਰਾਜ ਪ੍ਰਸੰਨ ਹੋਏ। ਇੱਥੋਂ ਤੱਕ ਫਿਰ ਪਾਤਸ਼ਾਹ ਨੇ ਕੀਤਾ, ਰਾਮਦਾਸ ਗੁਰਮੁਖੋਂ ਉਚਾਰਾ, ਰਾਮਦਾਸ ਗੁਰਮੁਖੋਂ ਉਚਾਰਾ, ਅਨੰਨ ਭਗਤ ਸਾਲੋ ਮਮ ਪਿਆਰਾ, ਇਹ ਗੁਰ ਸਿੱਖੀ ਕੋਤਵਾਲ, ਖਰੇ ਖੋਟੇ ਕੀ ਕਰੇ ਸੰਭਾਲ। ਜੋ ਅਸੀਂ ਪੁਰਾਤਨ ਗ੍ਰੰਥਾਂ ਦੇ ਅੰਦਰ ਇਹ ਵਿਚਾਰ ਪੜ੍ਹਦੇ ਹਾਂ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਨੇ ਅਸੀਸ ਬਖਸ਼ਿਸ਼ ਕੀਤੀ ਹੈ, ਅਸੀਸ। ਤੇ ਵੇਖੋ ਜਿਵੇਂ ਨਾ ਬਾਬਾ ਬੁੱਢਾ ਜੀ ਦੀ ਸ਼ਖਸੀਅਤ ਆਪਾਂ ਤੱਕਦੇ ਹਾਂ, ਪਿੱਛੇ ਆਪਾਂ ਦਿਹਾੜਾ ਮਨਾਇਆ ਬਾਬਾ ਬੁੱਢਾ ਜੀ ਦਾ, ਇੱਕ ਸੌ ਪੱਚੀ ਸਾਲ ਦੀ ਉਮਰ ਸੀ ਤੇ ਇੱਕ ਸੌ ਪੱਚੀ ਸਾਲ ਦੀ ਉਮਰ ਦੇ ਵਿੱਚੋਂ ਇੱਕ ਸੌ ਤੇਰਾਂ ਸਾਲ ਦੀ ਉਮਰ ਬਾਬਾ ਬੁੱਢਾ ਜੀ ਨੇ ਗੁਰੂ ਘਰ ਦੀ ਸੇਵਾ ਕੀਤੀ ਹੈ, ਗੁਰੂ ਘਰ ਦੀ ਸੰਗਤ ਮਾਣੀ ਹੈ, ਛੇ ਗੁਰੂ ਸਾਹਿਬਾਨ ਜੀ ਦਰਸ਼ਨ ਦੀਦਾਰ ਨੇ ਸੰਗਤ ਹੈ। ਤੇ ਇਸੇ ਤਰੀਕੇ ਦੇ ਨਾਲ ਭਾਈ ਸ਼ਾਲੋ ਦਾ ਤੁਸੀਂ ਜੀਵਨ ਤੱਕੋਗੇ, ਇਹਦੇ ਵਿੱਚ ਸਾਨੂੰ ਲੱਗਦਾ ਹੈ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ।
ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਮਹਾਰਾਜ ਤੇ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ। ਜਿੱਥੇ ਵੇਖੋ ਗੁਰੂ ਰਾਮਦਾਸ ਸਾਹਿਬ ਨੇ ਆਖਿਆ ਸੀ ਨਾ ਜੀ, ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਬਚਨ ਕੀਤੇ ਸਨ ਵੀ ਰਾਮਦਾਸ ਗੁਰਮੁਖੋਂ ਉਚਾਰਾ, ਅਨ ਸਿੱਖ ਸ਼ਾਲੋ ਮਮ ਪਿਆਰਾ, ਇਹ ਗੁਰਸਿੱਖੀ ਕੋਤਵਾਲ ਖਰੇ ਖੋਟੇ ਕੀ ਕਰੇ ਸੰਭਾਲ। ਉਥੇ ਹੀ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਨੇ ਸ਼ਾਲੋ ਸ਼ਰਧਾ ਵਿੱਚ ਅਤੁੱਲ ਮੇਰਾ ਪਰਮ ਪਿਆਰਾ ਹੈ ਦੀ ਵਿਚਾਰ ਦਿੱਤੀ। ਉਥੇ ਹੀ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਨੇ ਭਾਈ ਸ਼ਾਲੋ ਜੀ ਦਾ ਅੰਤਮ ਸੰਸਕਾਰ ਆਪਣੇ ਹੱਥੀਂ ਕੀਤਾ ਹੈ। ਮੈਂ ਬੇਨਤੀ ਕਰਾਂ, ਭਾਈ ਸ਼ਾਲੋ ਜੀ ਸੇਵਾ ਪਈ ਕਰਦੇ ਨੇ ਤੇ ਉਹ ਦੌਰ ਹੈ ਜਿਸ ਦੌਰ ਦੇ ਅੰਦਰ ਹੁਣ ਸਰੋਵਰ ਦੀ ਸੇਵਾ ਚੱਲਦੀ ਪਈ ਹੈ। ਸਰੋਵਰ ਦੀ ਸੇਵਾ ਤੇ ਸਰੋਵਰ ਦੀ ਸੇਵਾ ਜੋ ਹੋ ਰਹੀ ਹੈ, ਚੱਲ ਰਹੀ ਹੈ, ਉਸ ਵੇਲੇ ਬਾਲਣ ਜਿਹੜਾ ਸੀ ਨਾ, ਮੀਂਹ ਬਹੁਤ ਪਿਆ, ਕਿਸੇ ਪਾਸਿਓਂ ਇੱਟਾਂ ਨਹੀਂ ਮਿਲਦੀਆਂ ਪਈਆਂ। ਹੁਣ ਬਾਲਣ ਸੁਕਾਉਣਾ, ਇਹ ਜਿਹੜਾ ਸੀ ਬਾਲਣ ਚਾਹੀਦਾ ਹੈ ਇੱਟਾਂ ਸੁਕਾਉਣ ਵਾਸਤੇ, ਤੇ ਭਾਈ ਸ਼ਾਲੋ ਜੀ ਨੇ ਬਾਲਣ ਇਕੱਠਾ ਕਰਨਾ ਹੈ, ਪਾਥੀਆਂ ਇਕੱਠੀਆਂ ਕਰਨੀਆਂ। ਅੰਮ੍ਰਿਤਸਰ ਦੇ ਨਜ਼ਦੀਕ ਲਾਗੇ ਲਾਗੇ ਪਿੰਡ ਹਨ, ਉਹਨਾਂ ਪਿੰਡਾਂ ਦੇ ਵਿੱਚ ਜਾਣਾ ਸ਼ੁਰੂ ਕੀਤਾ, ਹੋਕਾ ਦੇਣਾ ਸ਼ੁਰੂ ਕੀਤਾ ਵੀ ਗੁਰੂ ਘਰ ਦੀ ਸੇਵਾ ਦੇ ਵਾਸਤੇ ਬਾਲਣ ਲੋੜੀਂਦਾ ਹੈ। ਤੇ ਉਸ ਵੇਲੇ ਕਹਿੰਦੇ ਜੋ ਤੁਸੀਂ ਸੇਵਾ ਕਰੋਗੇ ਗੁਰੂ ਸਾਹਿਬ ਦੇ ਦਰੋਂ ਘਰੋਂ ਵਡਿਆਈਆਂ ਮਿਲਣਗੀਆਂ। ਤੇ ਮੈਂ ਇੱਕ ਬੇਨਤੀ ਕਰਾਂ, ਸੰਸਾਰ ਉੱਤੇ ਵਿਚਰਦੇ ਹੋ, ਆਮ ਤੌਰ ਦੇ ਉੱਤੇ ਜਿੱਥੇ ਲੋਕ ਪੈਸਿਆਂ ਦੀ ਕਾਮਨਾ ਕਰਦੇ ਨੇ, ਉੱਥੇ ਬਹੁ ਗਿਣਤੀ ਲੋਕ ਪੁੱਤਾਂ ਦੀ ਕਾਮਨਾ ਵੀ ਕਰਦੇ ਹਨ, ਪੁੱਤਰਾਂ ਦੀ ਕਾਮਨਾ ਵੀ ਕਰਦੇ ਨੇ। ਤੇ ਜਿਵੇਂ ਰਵਾਇਤ ਚੱਲੀ ਆਉਂਦੀ, ਆਪਾਂ ਇਹ ਸੁਣਦੇ ਹੁੰਦੇ ਹਾਂ ਕਿ ਭਾਈ ਸ਼ਾਲੋ ਜੀ ਜਦੋਂ ਹੋਕਾ ਦੇ ਰਹੇ ਨੇ, ਬਹੁਤ ਸਾਰੀਆਂ ਪਾਥੀਆਂ, ਬੜਾ ਸਾਰਾ ਬਾਲਣ ਇਕੱਠਾ ਹੋ ਗਿਆ। ਕਹਿੰਦੇ ਕਿੰਨੇ ਕੀਤਾ? ਸੱਚੇ ਪਾਤਸ਼ਾਹ ਨੇ ਪੁੱਛਿਆ, ਕਹਿੰਦੇ ਭਾਈ ਸ਼ਾਲੋ ਨੇ। ਕਹਿੰਦੇ ਕਿਵੇਂ ਕੀਤਾ? ਤੇ ਕਿਸੇ ਨੇ ਆਖਿਆ ਜੀ ਇਹਨਾਂ ਨੇ ਹੋਕਾ ਦੇ ਦਿੱਤਾ ਵੀ ਪਾਥੀਆਂ ਦੇ ਵੰਡੇ ਪੁੱਤ ਲੈ ਜਾਓ, ਬਾਲਣ ਦੇ ਵੰਡੇ ਪੁੱਤ ਲੈ ਜਾਓ। ਤੇ ਹੁਣ ਤੁਸੀਂ ਜਦੋਂ ਗੁਰੂ ਸਾਹਿਬ ਕਹਿਣ ਲੱਗੇ ਇੰਨੇ ਸਸਤੇ ਪੁੱਤਰ, ਤੇ ਭਾਈ ਸ਼ਾਲੋ ਕਹਿਣ ਲੱਗੇ ਮੈਂ ਕਿਹੜਾ ਕੋਲੋਂ ਦੇਣੇ ਨੇ, ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰਾ, ਸੱਚੇ ਪਾਤਸ਼ਾਹ ਤੁਹਾਡੇ ਦਰ ਘਰ ਦੀਆਂ ਬਖਸ਼ਿਸ਼ਾਂ, ਤੁਹਾਡੇ ਦਰ ਘਰ ਦੀਆਂ ਵਡਿਆਈਆਂ ਨੇ। ਗੁਰੂ ਸਾਹਿਬ ਜੀ ਨੇ ਕਿਰਪਾ ਕੀਤੀ। ਤੇ ਇੱਕ ਹੋਰ ਬੇਨਤੀ ਕਰਾਂ, ਇੱਥੇ ਪੰਡੋਲੀ ਵਰੈਚ ਵਿਖੇ ਭਾਈ ਸ਼ਾਲੋ ਜੀ ਦਾ ਉਹ ਸਥਾਨ ਬਣਿਆ ਹੋਇਆ ਹੈ। ਹਰ ਸਾਲ ਸਮਾਗਮ ਹੁੰਦੇ ਹਨ। ਇਸ ਸਾਲ ਵੀ ਦੋ ਹਜ਼ਾਰ ਪੱਚੀ ਦੇ ਵਿੱਚ ਉਨੱਤੀ ਅਕਤੂਬਰ ਨੂੰ ਉਸ ਸਥਾਨ ਤੇ ਸਮਾਗਮ ਹੋਣੇ ਹਨ। ਬਾਬਾ ਮੋਹਨ ਸਿੰਘ ਜੀ ਸੇਵਾ ਕਰਦੇ ਹਨ, ਵੀਰ ਉੱਥੇ ਹਰਵਿੰਦਰ ਸਿੰਘ ਜੀ ਨੇ, ਵੀਰ ਪਿਆਰੇ ਸ਼ਰਨਪਾਲ ਸਿੰਘ ਜੀ, ਹੋਰ ਗੁਰਮੁਖ ਪਿਆਰੇ ਜਿਹੜੇ ਦਿਨ ਰਾਤ ਇੱਕ ਕਰ ਦਿੰਦੇ ਹਨ ਸੇਵਾਵਾਂ ਦੇ ਅੰਦਰ। ਸੰਗਤਾਂ ਦੂਰੋਂ ਨੇੜਿਓਂ ਜੁੜਦੀਆਂ ਨੇ, ਅੱਜ ਵੀ ਉੱਥੇ ਅਰਦਾਸਾਂ ਬੇਨਤੀਆਂ ਕਰਦੀਆਂ ਨੇ, ਝੋਲੀਆਂ ਭਰਦੀਆਂ ਨੇ, ਗੁਰੂ ਦੀ ਰਹਿਮਤ ਮਿਲਦੀ ਹੈ। ਤੇ ਆਪਾਂ ਇੱਕ ਅਸਥਾਨ ਭਾਈ ਸ਼ਾਲੋ ਦਾ ਉਹ ਦਰਸ਼ਨ ਦੀਦਾਰ ਕਰਦੇ ਹੁੰਦੇ ਆ ਜੀ।
ਅੰਮ੍ਰਿਤਸਰ ਸਾਹਿਬ ਵਿਖੇ, ਜਿੱਥੇ ਗੁਰਦੁਆਰਾ ਗੁਰੂ ਕੇ ਮਹਿਲ ਹੈ। ਗੁਰੂ ਕੇ ਮਹਿਲ ਦੇ ਨਾਲ ਹੀ ਆਪਾਂ ਟੋਭਾ ਭਾਈ ਸ਼ਾਲੋ ਜੀ। ਵੇਖੋ, ਜਦੋਂ ਜਿਸ ਅਸਥਾਨ ਦੇ ਉੱਤੇ ਭਾਈ ਸ਼ਾਲੋ ਜੀ ਰਹਿੰਦੇ ਨੇ, ਹੁਣ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਵੀ ਇਹਨਾਂ ਦੇ ਕੋਲ ਆ ਜਾਣਾ। ਕੇਰਾਂ ਭਾਈ ਸਾਹਿਬ ਦਾ ਸਰੀਰ ਠੀਕ ਨਹੀਂ ਸੀ, ਪਰ ਜਦੋਂ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਆਏ, ਸਾਰੀ ਰਾਤ ਕੀਰਤਨ ਹੁੰਦਾ ਰਿਹਾ, ਵਿਚਾਰਾਂ ਚੱਲਦੀਆਂ ਰਹੀਆਂ ਤੇ ਲੰਮਾ ਸਮਾਂ ਭਾਈ ਸ਼ਾਲੋ ਜੀ ਗੁਰੂ ਅਰਜਨ ਸੱਚੇ ਪਾਤਸ਼ਾਹ ਜੀ ਮਹਾਰਾਜ ਨੂੰ ਚੌਰ ਦੀ ਸੇਵਾ ਕਰਦੇ ਰਹੇ। ਸੱਚੇ ਪਾਤਸ਼ਾਹ ਖੁਸ਼ ਹੋਏ, ਭਾਈ ਸ਼ਾਲੋ ਜੀ ਕੁਝ ਮੰਗ ਲਓ, ਗੁਰੂ ਨਾਨਕ ਘਰ ਦੀ ਤੁਹਾਡੇ ਉੱਤੇ ਖੁਸ਼ੀ ਹੈ, ਕੁਝ ਮੰਗ ਲਓ। ਤੇ ਵੇਖੋ ਭਾਈ ਸ਼ਾਲੋ ਜੀ ਨੇ ਇੱਕ ਬੇਨਤੀ ਕੀਤੀ, ਸੱਚੇ ਪਾਤਸ਼ਾਹ ਕਿਰਪਾ ਕਰੋ, ਜੇ ਦੇਣ ਲੱਗੇ ਹੋ ਤੇ ਮੇਰਾ ਮੰਗਾਂ ਵਾਲਾ ਖਾਨਾ ਹੀ ਪਾਟ ਜਾਵੇ। ਕਹਿਣ ਤੋਂ ਭਾਵ ਵੀ ਮੈਂ ਕੁਝ ਮੰਗਾਂ ਹੀ ਨਾ, ਮੇਰੀਆਂ ਮੰਗਾਂ ਹੀ ਖਤਮ ਹੋ ਜਾਣ। ਇਹ ਵੇਖੋ ਗੱਲ ਕਹਿਣੀ ਬੜੀ ਸੌਖੀ ਹੈ, ਕਿਉਂਕਿ ਆਪਾਂ ਸੰਸਾਰ ਦੇ ਉੱਤੇ ਵਿਚਰਦੇ ਹਾਂ। ਅਸੀਂ ਜਿੰਨਾ ਵੀ ਧਰਮ ਕਰਮ ਕਰਦੇ ਹਾਂ ਜੀ, ਬੇਨਤੀ, ਚਾਹੇ ਕੋਈ ਤਨ ਕਰਕੇ ਸੇਵਾ ਕਰਦਾ, ਕੋਈ ਮਨ ਕਰਕੇ ਕਰਦਾ, ਕੋਈ ਧਨ ਕਰਕੇ ਕਰਦਾ, ਪੈਸੇ ਧੇਲੇ ਦੀ ਕਰਦਾ, ਕਿਤੇ ਗੁਰੂ ਘਰ ਜਾਂਦੇ ਹਾਂ, ਸਾਡੇ ਉਹ ਸੇਵਾ ਦੇ ਪਿੱਛੇ ਸਾਡਾ ਭਾਵ ਹੁੰਦਾ ਕੁਝ ਨਾ ਕੁਝ ਪ੍ਰਾਪਤੀ, ਸੁੱਖਾਂ ਦੀ ਪ੍ਰਾਪਤੀ। ਕਿਸੇ ਨੂੰ ਦੁੱਧ ਚਾਹੀਦਾ, ਕਿਸੇ ਨੂੰ ਪੁੱਤ ਚਾਹੀਦਾ, ਕਿਸੇ ਨੂੰ ਵੀਜ਼ਾ ਚਾਹੀਦਾ, ਕਿਸੇ ਨੂੰ ਨੌਕਰੀ ਚਾਹੀਦੀ ਹੈ। ਕੋਈ ਕਹਿੰਦਾ ਵੀ ਬੱਚੇ ਕਹਿਣੇ ਵਿੱਚ ਨਹੀਂ, ਬੱਚੇ ਚੰਗੇ ਪਾਸੇ ਲੱਗ ਜਾਣ, ਕਹਿਣੇ ਵਿੱਚ ਆ ਜਾਣ। ਕਈ ਤਰ੍ਹਾਂ ਦੀਆਂ ਚੀਜ਼ਾਂ ਸਮਾਜ ਵਿੱਚ ਲੋੜਾਂ ਮਨੁੱਖ ਦੀਆਂ ਥੋੜ੍ਹਾਂ ਨੇ ਤੇ ਬੰਦਾ ਧਰਮ ਕਰਮ ਕਰਦਾ, ਉਹ ਚੀਜ਼ਾਂ ਮੰਗਦਾ। ਭਾਈ ਸ਼ਾਲੋ ਜੀ ਨੂੰ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਆਖਣ ਲੱਗੇ ਵੀ ਤੁਸਾਂ ਕੁਝ ਮੰਗ ਲਓ। ਭਾਈ ਸ਼ਾਲੋ ਜੀ ਆਖਣ ਲੱਗੇ ਵੀ ਨਹੀਂ ਸੱਚੇ ਪਾਤਸ਼ਾਹ, ਤੁਹਾਡੀ ਬੜੀ ਖੁਸ਼ੀ ਹੈ, ਬਸ ਇਸੇ ਤਰੀਕੇ ਨਾਲ ਮਿਹਰ ਬਣੀ ਰਵੇ। ਸੱਚੇ ਪਾਤਸ਼ਾਹ ਅੰਦਰੋਂ ਮੰਗਾਂ ਹੀ ਖਤਮ ਕਰ ਦਿਓ, ਮੰਗਾਂ ਖਤਮ ਹੋ ਜਾਣ, ਬਸ ਇਹ ਤੁਹਾਡੀ ਸੇਵਾ ਵਿੱਚ ਹਾਜ਼ਰ ਰਵਾਂ। ਫਿਰ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਕਹਿਣ ਲੱਗੇ, ਭਾਈ ਸ਼ਾਲੋ ਜੀ ਇਹ ਜਿਹੜਾ ਅਸਥਾਨ ਹੈ, ਵੇਖੋ ਭਾਈ ਸ਼ਾਲੋ ਦਾ ਟੋਭਾ ਜੀ, ਗੁਰੂ ਰਾਮਦਾਸ ਪਿਤਾ ਜੀ, ਗੁਰੂ ਅਰਜਨ ਸਾਹਿਬ ਜੀ ਮਹਾਰਾਜ ਤੇ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਉਹਨਾਂ ਦੇ ਮੁਬਾਰਕ ਚਰਨ ਪਏ ਨੇ, ਕਿਉਂਕਿ ਬਿਲਕੁਲ ਵਾਕਿੰਗ ਡਿਸਟੈਂਸ ਹੈ, ਮਸੀਂ ਤਿੰਨ ਚਾਰ ਮਿੰਟ ਲੱਗਦੇ ਨੇ ਜੀ ਗੁਰ ਗੁਰੂ ਕੇ ਮਹਿਲ ਤੋਂ, ਜਿੱਥੇ ਗੁਰੂ ਕਾ ਮਹਿਲ ਬਣਿਆ ਨਾ, ਗੁਰਦੁਆਰਾ ਗੁਰੂ ਕਾ ਮਹਿਲ, ਜਿਸ ਜਗ੍ਹਾ ਉੱਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੀਆਂ ਦਾ ਆਗਮਨ ਹੋਇਆ ਸੀ, ਪ੍ਰਕਾਸ਼ ਹੋਇਆ ਸੀ, ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਉੱਥੇ ਪਰਿਵਾਰ ਸਮੇਤ ਰਹਿੰਦੇ ਸਨ ਨਾ, ਤੇ ਮਹਾਰਾਜ ਜੀਆਂ ਦੇ ਤਿੰਨਾਂ ਗੁਰੂ ਸਾਹਿਬਾਂ ਦੇ ਚਰਨ ਪਏ। ਗੁਰੂ ਅਰਜਨ ਸਾਹਿਬ ਜੀ ਮਹਾਰਾਜ ਨੇ ਕਿਰਪਾ ਕੀਤੀ, ਸੱਚੇ ਪਾਤਸ਼ਾਹ ਆਖਣ ਲੱਗੇ ਵੀ ਚਲੋ ਫਿਰ ਆਪਾਂ ਤੁਹਾਡੇ ਇਸ ਅਸਥਾਨ ਉੱਤੇ ਸਰੋਵਰ ਬਣਾ ਦਿੰਦੇ ਹਾਂ। ਤੇ ਭਾਈ ਸ਼ਾਲੋ ਜੀ ਨੇ ਹੱਥ ਜੋੜ ਦਿੱਤੇ, ਸੱਚੇ ਪਾਤਸ਼ਾਹ ਸਰੋਵਰ ਤੇ ਗੁਰ ਅਸਥਾਨਾਂ ਤੇ ਹੀ ਸ਼ੋਭਦੇ ਹਨ, ਇਹਨੂੰ ਟੋਭਾ ਹੀ ਰਹਿਣ ਦਿਓ। ਤੇ ਗੁਰੂ ਅਰਜਨ ਸੱਚੇ ਪਾਤਸ਼ਾਹ ਨੇ ਉੱਥੇ ਵੀ ਬਖਸ਼ਿਸ਼ਾਂ ਕੀਤੀਆਂ, ਭਾਈ ਸ਼ਾਲੋ ਤੇ ਪ੍ਰਸੰਨ ਚਿੱਤ ਹੋਏ, ਰਹਿਮਤਾਂ ਕੀਤੀਆਂ। ਅੱਜ ਵੀ ਬਹੁਤ ਸਾਰੀਆਂ ਸੰਗਤਾਂ ਉਸ ਜਗ੍ਹਾ ਦੇ ਉੱਤੇ ਜਾਂਦੀਆਂ ਹਨ, ਦਰਸ਼ਨ ਇਸ਼ਨਾਨ ਕਰਦੀਆਂ ਨੇ, ਬਹੁਤ ਸਾਰੇ ਪਿਆਰੇ ਹਾਜ਼ਰੀਆਂ ਭਰਦੇ ਨੇ ਤੇ ਅੱਜ ਵੀ ਉਹ ਪੁਰਾਣੀ ਖੇਡ ਜਿਹੜੀ ਹੈ ਉਸ ਜਗ੍ਹਾ ਤੇ ਵਾਪਰਦੀ ਹੈ। ਗੁਰਦੇਵ ਸੱਚੇ ਪਾਤਸ਼ਾਹ ਜੀ ਮਹਾਰਾਜ ਕਿਰਪਾ ਕਰਨ, ਰਹਿਮਤਾਂ ਕਰਨ। ਦਾਸ ਇੱਕ ਵਾਰ ਕੋਟੇ ਸਮਾਗਮ ਸਨ, ਰਾਜਸਥਾਨ ਕੋਟਾ ਬੂੰਦੀ ਜੰਕਸ਼ਨ ਗੁਰੂ ਘਰ, ਉੱਥੇ ਇੱਕ ਸਿੰਧੀ ਪਰਿਵਾਰ ਮਿਲਿਆ। ਮੈਂ ਭਾਈ ਸ਼ਾਲੋ ਦੀ ਸਾਖੀ ਸੁਣਾਈ ਤੇ ਮੈਨੂੰ ਕੋਲ ਆ ਗਏ ਸਵਾਨਾ ਸਮਾਪਤ ਤੋਂ ਬਾਅਦ ਕਹਿਣ ਲੱਗੇ ਜੀ ਇਹ ਸਾਡੇ ਘਰੇ ਜਿਹੜਾ ਅਖੀਰ ਦੇ ਉੱਤੇ ਦੱਸਿਆ ਵੀ ਆ ਮੇਰੀਆਂ ਤਿੰਨ ਜਿਹੜੀਆਂ ਪੋਤੀਆਂ ਨੇ, ਚੌਥਾ ਪੋਤਾ ਜਿਹੜਾ ਪੋਤਾ ਹੈ ਜੀ, ਇਹ ਪੋਤਾ ਕਹਿੰਦੇ ਉੱਥੇ ਅਰਦਾਸ ਬੇਨਤੀ ਆਪਾਂ ਕੀਤੀ ਸੀ ਭਾਈ ਸ਼ਾਲੋ ਦੀ ਥਾਂ ਤੇ, ਇਹ ਉੱਥੋਂ ਅਸੀਸ ਮਿਲੀ ਹੈ। ਗੁਰੂ ਸਾਹਿਬ ਜੀ ਦੀ ਕਲਾ ਅੱਜ ਵੀ, ਰਹਿਮਤਾਂ ਮਾਲਕ ਦੀਆਂ ਅੱਜ ਵੀ ਵਾਪਰਦੀਆਂ ਨੇ ਗੁਰ ਅਸਥਾਨਾਂ ਦੇ ਉੱਤੇ, ਗੁਰੂ ਕੇ ਸਿੱਖ, ਗੁਰੂ ਕੇ ਪਿਆਰੇ ਜਿਹੜੇ ਹਨ ਉਹਨਾਂ ਦੇ ਸਥਾਨਾਂ ਉੱਤੇ। ਤੇ ਮੈਂ ਬੇਨਤੀ ਕਰਾਂ, ਇਹ ਗੁਰੂ ਸਾਹਿਬ ਜੀ ਦੀ ਬਖਸ਼ਿਸ਼ ਆ। ਤੇ ਭਾਈ ਸ਼ਾਲੋ ਜੀ ਜਿਨ੍ਹਾਂ ਨੂੰ ਵੇਖੋ, ਜਿਹੜੇ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਦੇ ਸਮੇਂ ਜਿਹੜੇ ਸੇਵਾ ਦੇ ਵਿੱਚ ਆ ਗਏ, ਤੇ ਜਦੋਂ ਪੰਦਰਾਂ ਸੌ ਉਨਾਨਵੇਂ ਨੂੰ, ਕਿਉਂਕਿ ਸਤਿਗੁਰੂ ਜੀ ਨਾਲ ਪਿਆਰ ਪੈ ਚੁੱਕਿਆ ਹੈ, ਗੁਰੂ ਘਰ ਦੇ ਮੋਹਰੀ ਸਿੱਖਾਂ ਵਿੱਚੋਂ ਸੇਵਾ ਨਿਭਾਉਣ ਵਾਲੇ ਨੇ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ। ਬਵੰਜਾ ਵੱਖਰੇ ਵੱਖਰੇ ਕਿੱਤਿਆਂ ਦੇ ਨਾਲ ਸੰਬੰਧਿਤ ਲੋਕਾਂ ਨੂੰ ਗੁਰੂ ਰਾਮਦਾਸ ਪਾਤਸ਼ਾਹ ਨੇ ਚੱਕ ਗੁਰੂ ਦੇ ਵਿੱਚ ਕਿਰਤੀਆਂ ਨੂੰ ਵੇਖੋ ਇੱਕ ਹੱਬ ਤਿਆਰ ਕੀਤੀ ਜਾ ਰਹੀ ਹੈ। ਹੱਬ ਬਹੁਤ ਵੱਡੀ ਹੱਬ ਹੈ ਜੀ। ਮੈਂ ਬੇਨਤੀ ਕਰਾਂ, ਤੁਸੀਂ ਅੰਮ੍ਰਿਤਸਰ ਦਾ ਪਿਛੋਕੜ ਵੇਖੋ, ਅੰਮ੍ਰਿਤਸਰ ਦਾ ਇਤਿਹਾਸ ਵੇਖੋ। ਅਸੀਂ ਅੱਜ ਵੀ ਉੱਥੇ ਵੇਖਦੇ ਹਾਂ ਜੀ ਆਟਾ ਮੰਡੀ, ਲੂਣ ਮੰਡੀ, ਘਿਓ ਮੰਡੀ। ਹੁਣ ਮੰਡੀਆਂ ਕਿੱਥੇ ਹੁੰਦੀਆਂ ਨੇ? ਮੰਡੀ ਤੋਂ ਭਾਵ ਹੁੰਦਾ ਇੱਥੇ ਬਹੁਤ ਸਾਰੀਆਂ ਦੁਕਾਨਾਂ ਹੋਣ, ਇੱਕ ਦੁਕਾਨ ਨੂੰ ਥੋੜ੍ਹੀ ਮੰਡੀ ਕਿਹਾ ਜਾਂਦਾ ਹੈ। ਵੀ ਇਹ ਇੱਕ ਬੜੀ ਵੱਡੀ ਵਪਾਰਕ ਹੱਬ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਮਹਾਰਾਜ ਨੇ ਤਿਆਰ ਕਰ ਦਿੱਤੀ ਸੀ। ਬਹੁਤ ਵੱਡੀ ਵਪਾਰਕ ਹੱਬ ਜਿਹੜੀ ਸੀ ਨਾ, ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਤਿਆਰ ਕਰ ਦਿੱਤੀ। ਤੇ ਬੇਨਤੀ ਇਹ ਵੈ, ਅੱਜ ਵੇਖੋ ਦੁਕਾਨਾਂ, ਕੋਈ ਇੱਕ ਦੁਕਾਨ ਹੋਵੇ, ਇੱਕ ਦੁਕਾਨ ਨੂੰ ਮੰਡੀ ਨਹੀਂ ਕਹਿੰਦੇ, ਬਹੁਤ ਸਾਰੀਆਂ ਦੁਕਾਨਾਂ ਦੇ ਸਮੂਹ ਨੂੰ ਜਿਵੇਂ ਉਹਨੂੰ ਮੰਡੀ ਕਿਹਾ ਜਾਂਦਾ ਹੈ, ਉਹਨੂੰ ਮੰਡੀ ਕਿਹਾ ਜਾਂਦਾ। ਜਿਵੇਂ ਅੱਜ ਦੀ ਗੱਲ ਕਰੀਏ, ਨੌਜਵਾਨ ਬੱਚਿਆਂ ਨੂੰ ਸਮਝ ਆ ਜਾਵੇਗੀ, ਸ਼ਾਪਿੰਗ ਮਾਲ। ਹੁਣ ਸ਼ਾਪਿੰਗ ਮਾਲ ਇੱਕ ਦੁਕਾਨ ਦਾ ਨਾਮ ਨਹੀਂ ਹੈ, ਸ਼ਾਪਿੰਗ ਮਾਲ ਮੀਨਸ ਬਹੁਤ ਸਾਰੀਆਂ ਦੁਕਾਨਾਂ ਦਾ ਸਮੂਹ। ਇੱਥੇ ਬਹੁਤ ਸਾਰੇ ਦੁਕਾਨਾਂ ਨੇ, ਬਹੁਤ ਸਾਰੀਆਂ ਦੁਕਾਨਾਂ ਦੀ ਇਮਾਰਤ, ਵੱਖਰੇ ਵੱਖਰੇ ਬ੍ਰਾਂਡ ਨੇ, ਵੱਖਰੀਆਂ ਵੱਖਰੀਆਂ ਦੁਕਾਨਾਂ ਇੱਥੇ ਖੁੱਲ੍ਹੀਆਂ ਹੋਈਆਂ ਨੇ। ਗੁਰੂ ਰਾਮਦਾਸ ਪਿਤਾ ਜੀ ਨੇ ਅੰਮ੍ਰਿਤਸਰ ਦੀ ਜਿਹੜੀ ਨਗਰੀ ਵਸਾਈ ਹੈ, ਇਤਿਹਾਸਕ ਪੱਖ ਨੇ, ਸੱਚੇ ਪਾਤਸ਼ਾਹ ਉਸ ਨਗਰੀ ਨੂੰ ਜਦੋਂ ਗੁਰਦੇਵ ਸੱਚੇ ਪਾਤਸ਼ਾਹ ਇਕੱਲਾ ਸ਼ਹਿਰ ਨਹੀਂ ਜਗ੍ਹਾ ਖਰੀਦ ਕੇ ਬਣਾ ਲਿਆ, ਬਲਕਿ ਸੱਚੇ ਸਤਿਗੁਰੂ ਨੇ ਵਿਕਾਸ ਕੀਤਾ ਹੈ ਤੇ ਬਹੁਤ ਵੱਡੇ ਤੌਰ ਤੇ ਅਜੇ ਵੀ ਤੁਸੀਂ ਗੁਰੂ ਬਾਜ਼ਾਰ ਵੇਖਦੇ ਹੋ। ਖੈਰ, ਇੱਥੇ ਵਿਚਾਰ ਵਿੱਚੋਂ ਵਿਚਾਰ ਚੱਲ ਪਈ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਮਹਾਰਾਜ ਦੇ ਦਰ ਘਰ ਦੀ ਸੇਵਾ ਹੈ। ਫਿਰ ਗੁਰੂ ਅਰਜਨ ਦੇਵ ਸਾਹਿਬ ਜੀ ਦੇ ਸਮੇਂ ਹੁਣ ਮਹਾਰਾਜ ਨੇ ਕੀ ਡਿਊਟੀ ਲਗਾਈ ਹੈ ਭਾਈ ਸ਼ਾਲੋ ਜੀ ਦੀ, ਜਿਹੜੀਆਂ ਵੀ ਕੋਈ ਭੇਟਾਵਾਂ ਹੁੰਦੀਆਂ ਹਨ, ਕੋਈ ਨਗਦੀ ਆਉਂਦੀ ਹੈ, ਕੋਈ ਭੇਟਾਵਾਂ ਆਉਂਦੀਆਂ ਹਨ, ਉਹ ਭੇਟਾਵਾਂ ਜਿਹੜੀਆਂ ਹਨ ਉਹਦਾ ਸਾਰਾ ਹਿਸਾਬ ਕਿਤਾਬ, ਨਗਦੀ ਦਾ ਹਿਸਾਬ ਕਿਤਾਬ, ਵਸਤਾਂ ਦਾ ਹਿਸਾਬ ਕਿਤਾਬ ਭਾਈ ਸ਼ਾਲੋ ਜੀ ਦੇ ਕੋਲ ਹੈ। ਜੇ ਗੁਰੂ ਰਾਮਦਾਸ ਸਾਹਿਬ ਨੇ ਕਿਹਾ ਸਰ ਵੀ ਇਹ ਸਿੱਖੀ ਕੋ ਕੋਤਵਾਲ, ਕੋਤਵਾਲ ਦਾ ਕੰਮ ਕੀ ਹੁੰਦਾ? ਸਾਰਾ ਪ੍ਰਬੰਧ ਕਰਨਾ। ਇਸੇ ਤਰੀਕੇ ਦੇ ਨਾਲ ਉਹ ਗੁਰੂ ਦੇਵ ਸੱਚੇ ਪਾਤਸ਼ਾਹ ਦੇ ਪਿਆਰੇ ਬਣੇ। ਤੇ ਮੈਂ ਬੇਨਤੀ ਕਰ ਰਿਹਾ ਸੀ ਜੀ, ਪੰਦਰਾਂ ਸੌ ਉਨਾਨਵੇਂ ਦੇ ਵਿੱਚ ਜਦੋਂ ਗੁਰੂ ਅਰਜਨ ਸਾਹਿਬ ਜੀ ਮਹਾਰਾਜ ਜੀ ਦੇ ਆਨੰਦ ਵਿਆਹ ਹੁੰਦੇ ਹਨ, ਵਿਆਹ ਹੋਏ ਮੌ ਸਾਹਿਬ ਵਿਖੇ ਮਾਤਾ ਗੰਗਾ ਜੀ ਦੇ ਨਾਲ, ਤੇ ਜਿਹੜੀ ਬਰਾਤ ਆਈ ਉਸ ਬਰਾਤ ਦੇ ਵਿੱਚ ਜਿੱਥੇ ਬਾਬਾ ਬੁੱਢਾ ਜੀ ਸ਼ਾਮਲ ਨੇ, ਉੱਥੇ ਭਾਈ ਸ਼ਾਲੋ ਜੀ ਵੀ ਸ਼ਾਮਲ ਹੁੰਦੇ ਨੇ। ਫਿਰ ਸੋਲਾਂ ਸੌ ਪੰਜ ਈਸਵੀ ਦੇ ਵਿੱਚ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜਿਨ੍ਹਾਂ ਦੇ ਆਨੰਦ ਵਿਆਹ ਹੋਏ ਨੇ, ਤੇ ਹਰਗੋਬਿੰਦ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਦੇ ਆਨੰਦ ਵਿਆਹਾਂ ਦੇ ਵਿੱਚ ਵੀ ਭਾਈ ਸ਼ਾਲੋ ਜੀ ਸ਼ਾਮਲ ਹੋਏ। ਤੇ ਬੇਨਤੀ ਇਹ ਵੈ, ਹੁਣ ਪੰਦਰਾਂ ਸੌ ਚੁਰੰਜਾ ਦਾ ਆਗਮਨ ਤੇ ਲਗਭਗ ਸੋਲਾਂ ਸੌ ਅਠਾਈ ਦੇ ਵਿੱਚ ਭਾਈ ਸਾਹਿਬ ਜੀ ਅਕਾਲ ਚਲਾਣਾ ਕੀਤੇ ਨੇ। ਤੇ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਮਹਾਰਾਜ ਉਹਨਾਂ ਦੀ ਅਸੀਸ ਸੱਚੇ ਪਾਤਸ਼ਾਹ ਨੇ ਅੰਤਮ ਰਸਮਾਂ ਭਾਈ ਸ਼ਾਲੋ ਜੀ ਦੀਆਂ ਆਪ ਨਿਭਾਈਆਂ। ਤੇ ਜਿਹੜਾ ਅੰਮ੍ਰਿਤਸਰ ਸਾਹਿਬ ਵਿਖੇ ਗੁਰੂ ਕੇ ਮਹਿਲ ਦੇ ਨਜ਼ਦੀਕ ਜਿਹੜਾ ਅਸਥਾਨ ਭਾਈ ਸ਼ਾਲੋ ਜੀ ਦਾ ਤੁਸੀਂ ਦੇਖਦੇ ਹੋ ਨਾ, ਦਰਸ਼ਨ ਦੀਦਾਰ ਕਰਦੇ ਹੋ, ਇਹਦਾ ਜਿਹੜਾ ਇਮਾਰਤ ਦਾ ਸਟਰਕਚਰ, ਜਿਹੜਾ ਆਰਕੀਟੈਕਚਰ ਡਿਜ਼ਾਈਨ ਜਿਹੜਾ ਹੈ, ਇਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਕਾਲ ਦੇ ਦੌਰਾਨ ਜਿਹੜਾ ਉਹਦਾ ਉਹਨਾਂ ਪੋਰਸ਼ਨ ਚੱਲਦਾ ਸਤਾਰਾਂ ਸੌ ਨੜਿਨਵੇਂ ਤੋਂ ਅਠਾਰਾਂ ਸੌ ਉਨਤਾਲੀ ਜਿਹੜਾ ਉਹਦੇ ਦੌਰਾਨ ਕੀਤਾ ਗਿਆ ਹੈ। ਸੋ ਸੱਚੇ ਪਾਤਸ਼ਾਹ ਜੀ ਮਹਾਰਾਜ ਕਿਰਪਾ ਕਰਨ, ਅਜਿਹੇ ਗੁਰੂ ਕੇ ਲਾਲ, ਅਜਿਹੇ ਗੁਰੂ ਕੇ ਪਿਆਰੇ ਜਿਨ੍ਹਾਂ ਨੇ ਮਨ ਭਾਵਨੀ ਕਰਕੇ ਗੁਰੂ ਘਰ ਦੀਆਂ ਸੇਵਾਵਾਂ ਕੀਤੀਆਂ, ਸ਼ਰਧਾ ਲੈ ਕੇ ਸੇਵਾ ਕੀਤੀ। ਵੇਖੋ ਪਰਿਵਾਰ ਜਿਹੜਾ ਸੀ ਪਿਛੋਕੜ ਵਿੱਚ ਉਹ ਜਗ੍ਹਾ ਦੇ ਨਾਲ, ਸਰਵਰੀਆਂ ਦੇ ਨਾਲ, ਸਖੀਸਤਾਨੀਆਂ ਨਾਲ ਜੁੜਿਆ ਹੋਇਆ ਹੈ, ਪਰ ਆਪ ਇਹ ਗੁਰੂ ਘਰ ਨਾਲ ਜੁੜ ਗਏ, ਗੁਰਬਾਣੀ ਦੇ ਨਾਲ ਜੁੜ ਗਏ। ਅੱਜ ਬਹੁਤ ਸਾਰੀਆਂ ਸੰਗਤਾਂ, ਮੈਂ ਸਮਾਪਤੀ ਕਰਾਂ, ਅੱਜ ਬਹੁਤ ਸਾਰੀਆਂ ਸੰਗਤਾਂ ਭਾਈ ਸ਼ਾਲੋ ਜੀ ਦੇ ਸਥਾਨ ਤੇ ਜਾਂਦੀਆਂ ਹਨ, ਚਾਹੇ ਅੰਮ੍ਰਿਤਸਰ ਹੈ, ਚਾਹੇ ਪੰਡੋਰੀ ਵੜੈਚ, ਹੋਰ ਸਥਾਨ ਜਿਹੜੇ ਨੇ। ਵੇਖੋ ਆਪਾਂ ਮਨ ਦੇ ਵਿੱਚ ਇਹ ਨਾ ਹੋਵੇ ਵੀ ਇਕੱਲੇ ਪੁੱਤਰ ਵਾਸਤੇ ਅਰਦਾਸ ਕਰਾ ਕੇ ਆ ਜਾਈਏ ਅਸੀਂ, ਬਲਕਿ ਮਨ 'ਚ ਸੋਚ ਰੱਖਿਆ ਕਰੀਏ, ਸੱਚੇ ਪਾਤਸ਼ਾਹ ਕਿਰਪਾ ਕਰੋ, ਸਾਨੂੰ ਵੀ ਭਾਈ ਸ਼ਾਲੋ ਜੀ ਵਰਗਾ ਜੀਵਨ ਦੇ ਦਿਓ, ਸੱਚੇ ਪਾਤਸ਼ਾਹ ਰਹਿਮਤਾਂ ਕਰੋ। ਤੇ ਜੇ ਪੁੱਤ ਦੀ ਕਾਮਨਾ ਵੀ ਕਰਦੇ ਹੋ ਨਾ ਭਾਈ ਸ਼ਾਲੋ ਜੀ ਦੇ ਸਥਾਨ ਤੇ ਜਾ ਕੇ, ਹੁੰਦਾ ਹੀ ਆ ਵੀ ਦੁਨਿਆਵੀ ਧੀ ਪੁੱਤ ਮੰਗਦੇ ਆ, ਤੇ ਉੱਥੇ ਵੀ ਜਾ ਕੇ ਇਹ ਅਰਦਾਸ ਕਰਿਆ ਕਰੋ ਵੀ ਸਾਨੂੰ ਚੰਗੇ ਜੀਵਨ ਵਾਲਾ ਧੀ ਪੁੱਤਰ ਬਖਸ਼ਿਆ ਜੇ, ਸਾਨੂੰ ਗੁਰੂ ਘਰ ਦਾ ਸੇਵਾਦਾਰ ਬਖਸ਼ਿਆ ਜੇ। ਕਿਉਂ? ਕਿਉਂਕਿ ਕਿਸੇ ਵੇਲੇ ਘਰ ਵਿੱਚ ਧੀ ਆ ਗਈ, ਪੁੱਤ ਆ ਗਿਆ, ਪਰ ਜੇ ਉਹਦੇ ਕਰਮ ਚੰਗੇ ਨਹੀਂ ਹੁੰਦੇ ਫਿਰ ਹੁੰਦਾ ਕੀ ਹੈ, ਇੱਕ ਦਿਨ ਜਦੋਂ ਉਹ ਉਲਾਮੇ ਦਵਾਉਂਦਾ, ਇਹੋ ਜਿਹਾ ਮਾੜਾ ਕਰਮ ਕਰ ਬੈਠਦਾ, ਆਪਾਂ ਉਸੇ ਧੀ ਪੁੱਤ ਨੂੰ ਕਹਿੰਦੇ ਵੀ ਤੂੰ ਚੰਗਾ ਤੂੰ ਜੰਮਦਾ ਹੀ ਮਰ ਜਾਂਦਾ, ਜੰਮਦਿਆਂ ਹੀ ਮਰ ਜਾਂਦੀ। ਜਦ ਤੁਸੀਂ ਅਖਬਾਰਾਂ ਵੇਖਦੇ ਹੋ, ਉਹਦੇ ਵਿੱਚ ਆਪਾਂ ਵੇਖਦੇ ਹਾਂ ਵੀ ਇਸ਼ਤਿਹਾਰ 'ਤੇ ਹੁੰਦੇ ਨੇ, ਮੈਂ ਫਲਾਣਾ ਸਿੰਘ ਆਪਣੇ ਪੁੱਤਰ ਫਲਾਣਾ ਸਿੰਘ ਨੂੰ ਆਪਣੀ ਚਲ ਤੇ ਅਚਲ ਜਾਇਦਾਦ ਤੋਂ ਬੇਦਖਲ ਕਰਦਾ ਹਾਂ, ਕਿਉਂਕਿ ਇਹ ਮੇਰੇ ਕਹਿਣੇ ਤੋਂ ਬਾਹਰ ਹੈ। ਤੇ ਇਹਦੇ ਨਾਲ ਹਿਸਾਬ ਤਾਂ ਰੱਖਣ ਵਾਲਾ ਆਪਣਾ ਨੁਕਸਾਨ ਦਾ ਜ਼ਿੰਮੇਵਾਰ ਆਪ ਹੋਵੇਗਾ। ਇਹ ਕਾਹਤੋਂ ਵਿਚਾਰ ਚੱਲਦੀ ਹੈ? ਕਿਉਂ? ਕਿਉਂਕਿ ਮਾੜੀ ਸੰਗਤ ਵਿੱਚ ਪੈ ਗਿਆ। ਸੋ ਇਸ ਕਰਕੇ ਅਰਦਾਸ ਕਰੀਏ, ਚੰਗੇ ਆਪ ਬਣੀਏ, ਸਾਡੇ ਧੀਆਂ ਪੁੱਤਰ ਜਿਹੜੇ ਹਨ ਉਹਨਾਂ ਨੂੰ ਚੰਗੇ ਪਾਸੇ ਲਾਈਏ। ਤੇ ਗੁਰੂ ਕਾ ਇਤਿਹਾਸ, ਗੁਰੂ ਕੇ ਪੰਨੇ ਸਾਡੇ ਸਾਹਮਣੇ ਨੇ। ਸੋ ਭਾਈ ਸ਼ਾਲੋ ਦੇ ਜਨਮ ਦਿਹਾੜੇ ਦੀਆਂ ਸਾਰੀਆਂ ਸੰਗਤਾਂ ਉਹਨਾਂ ਨੂੰ ਵਧਾਈਆਂ ਹੋਣ, ਗੁਰੂ ਕਿਰਪਾ ਕਰੇ, ਸਿਰ ਤੇ ਮਿਹਰ ਭਰੇ ਹੱਥ ਰੱਖੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।